का जब कोई ट्रीटमेंट कर रहे होते हैं तो कई बार जो उतने ज्यादा अनुभवी डॉक्टर नहीं होते वेल क्वालिफाइड डॉक्टर जरूर थे लेकिन अनुभवी नहीं थे उतने तो उनसे चूक हो जाती है कई बार प्रेशर में घबराहट में तो हम ये बिल्कुल स्पष्ट कर दें कि जो चिट्ठी में जो उन्होंने बातें लिखी वो बिल्कुल निराधार है वो बिल्कुल झूठी है और इस तरीके की बयानबाजी चाहे कोई डॉक्टर हो या कोई और व्यक्ति हो इतने सम्मानित और इतने रिस्पेक्टेड नेता के प्रति और इतने बड़े आंदोलन के प्रति नहीं करनी चाहिए सरदार जगजीत सिंह डल्लेवाल जी को यह तो है नहीं कि वो कोई दो महीने चार महीने से संघर्ष में में आए हैं उनका पूरा जीवन संघर्ष बीत गया साल उनके संघर्ष को हो गए हैं और साल में जो लाखों लोग उनसे मिले हैं वो इस बात का गवाह है कि डल्लेवाल साहब किसी से भी चाहे कोई एक साधारण कार्यकर्ता हो चाहे कोई कितना ही बड़ा अधिकारी कितना ही बड़ा मंत्री हो उन सब से बड़े ही सभ्य तरीके से बड़े ही शिष्टाचार के साथ बड़े ही ਪ੍ਰੇਮ ਕੇ ਸਾਥ ਔਰ ਬੜੇ ਹੀ ਵਿਨਮਰ ਆਵਾਜ਼ ਮੇ ਵਿਨਮਰ ਅੰਦਾਜ਼ ਮੇ ਹਮੇਸ਼ਾ ਮਿਲਤੇ ਹੈ। ਤੋ ਐਸੀ ਜੋ ਚਿੱਠੀਆਂ ਉਨਕੀ ਅਸੀਂ ਸਖਤ ਤੌਰ ਤੇ ਆਲੋਚਨਾ ਕਰਤੇ ਉਨਕੀ ਨਿੰਦਾ ਕਰਤੇ। ਜੋ ਸਭ ਤੋਂ ਪਹਿਲਾ ਫਤੇ ਬਲਾਗੇਵ ਜੁਕਾ ਖਾਨ ਸਾਹਿਬ ਅਲੈਹਿਮ ਸਲਮ। ਜੀ ਡਾਕਟਰ ਲੈਂਡ ਦੇ ਨਾਲ ਜੋ ਕੁਛ ਰਾਤ ਹੋਇਆ ਮੈਨੂੰ ਲੱਗਦਾ ਮਨੂੰ ਕਾੜਦੇ ਤੇ ਸਾਰਾ ਚੰਗਲਾ ਪਤਾ ਤੇ ਨਾ ਚਾਹੀਏ ਆਪਾਂ। ਦੂਜਾ ਜਿਹੜਾ ਤਿੰਨ ਚਾਰ ਦਿਨਾਂ ਤੋਂ ਇਹ ਗੱਲ ਚੱਲ ਰਹੀ ਸੀ। ਕਿ ਡੱਲੇਵਾਲ ਸਾਹਿਬ ਨੂੰ ਤੁਸੀਂ ਸੈਪਟ ਕਿਤੇ ਕਰ ਰਹੇ ਹੋ। ਕੀ ਦਿੱਕਤ ਆ ਰਹੀ ਐ ਇੱਕ ਤਾਂ ਮੈਂ ਸਾਰੇ ਤੁਹਾਡੇ ਮਤਬਰਾਂ ਸਾਰੇ ਭਾਰ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ 52 ਦਿਨ ਹੋ ਗਏ ਨੇ ਪ੍ਰਧਾਨ ਜੀ ਨੂੰ ਉਸੇ ਟਰਾਲੀ ਦੇ ਵਿੱਚ ਇੱਕ ਛੋਟੀ ਟਰਾਲੀ ਆ ਉਹ ਜਿੰਨੇ ਵੀ ਮਿਲਣ ਵਾਲੇ ਜਾਂ ਕੋਈ ਅਫਸਰ ਸਹਿਬਾਨ ਜਿਨ੍ਹਾਂ ਨੇ ਵੀ ਹਾਲਚਾਲ ਪੁੱਛਣ ਦੇ ਉੱਥੇ ਆਇਆ ਦਿੱਕਤਾਂ ਬਹੁਤ ਆਈਆਂ ਨੇ ਜਾਣ ਵਾਲਿਆਂ ਨੂੰ ਆਉਣ ਵਾਲਿਆਂ ਨੂੰ ਦਲੇਵਾਲ ਸਾਹਿਬ ਨੂੰ ਇਹ ਸਾਡੀ ਸ਼ੁਰੂ ਤੋਂ ਹੀ ਸੀ ਵੀ ਜੇ ਠੀਕ ਹੋਣ ਢਲੇਵਾਲ ਸਾਹਿਬ ਮਾੜਾ ਜਾ ਤਾਂ ਬਾਹਰ ਕਿਤੇ ਚੰਗੀ ਬੋ ਟਰਾਲੀ ਸੈੱਟ ਕਰ ਗਏ ਉਹ ਅਸੀਂ ਜਿਹੜਾ ਬਣਾਇਆ 2-3 ਦਿਨ ਦਾ ਜਿਹੜਾ ਆਪਣੇ ਪਿੱਛੇ ਟਰਾਲੀ ਖੜੀ ਹੈ ਇਹ 2-3 ਦਿਨਾਂ ਚ ਰਹਿਣਗੇ ਇੱਧਰ ਜਿਹੜੀ ਸਾਹਮਣੇ ਟਰਾਲੀ ਬਣ ਰਹੀ ਹੈ ਉਹਦੇ ਵਿੱਚ ਬਾਥਰੂਮ ਹੈਰਾ ਵਗੈਰਾ ਸਾਰਾ ਜਿਹੜਾ ਰਸੋਈ ਦਾ ਪ੍ਰਬੰਧ ਉਹ ਟਰਾਲੀ ਵੱਡੀ ਹੈ ਵੱਡੀ ਦੇ ਵਿੱਚ ਬੈਠ ਵੀ ਸਕਣਗੇ ਜੇ 5-7 ਜੰਦੇ ਕੋਈ ਮਿਲਣ ਵਾਲੇ ਆ ਪਰਿਵਾਰ ਸਮੇਤ ਉਹਨਾਂ ਨੂੰ ਵੀ ਜਗ੍ਹਾ ਉਹਨੇ ਬਣਾਈ ਗਈ ਹੈ ਉਹ 2-3 ਦਿਨਾਂ ਦੇ ਵਿੱਚ ਜਿਹੜੀ ਟਰਾਲੀਆਂ ਤਿਆਰ ਹੋ ਜੂਗੀ ਤੇ ਇਹਦੇ ਨਾਲ ਜਿਹੜੇ ਕੱਲ ਸਾਡਾ ਜਿਹੜੇ ਮੋਰਚੇ ਚੱਲ ਰਹੇ ਆ ਰਤਨਪੁਰਾ ਰਾਜਸਥਾਨ ਕਨੌਰੀ ਤੇ ਸ਼ੰਭੂ ਜਿਹੜਾ ਕੱਲ ਪਾਣੀ ਦੇ ਮਸਲੇ ਨੂੰ ਲੈ ਕੇ ਰਾਜਸਥਾਨ ਦੇ ਵਿੱਚ ਲਾਠੀ ਚਾਰਜ ਹੋਇਆ ਉਹਦੀ ਅਸੀਂ ਦੋਨੇ ਫਰੋਂ ਵੱਲੋਂ ਨਖੇਦੀ ਵੀ ਕਰਦੇ ਆ ਤੇ ਕੱਲ ਦਾ ਉਹ ਕਿਸਾਨਾਂ ਵੱਲੋਂ ਕੱਠ ਵੀ ਰੱਖਿਆ ਗਿਆ ਜਿਹੜਾ ਸਾਡਾ ਮੋਰਚਾ ਚੱਲਦਾ ਆ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੂਰਾ ਅਸੀਂ ਜਿਵੇਂ 100 ਦਿਨ ਤੇ ਇਕੱਠ ਕੀਤਾ 200 ਦਿਨ ਤੇ ਇਕੱਠ ਕੀਤਾ 13 ਫਰਵਰੀ ਨੂੰ ਪੂਰਾ ਮੋਰਚੇ ਨੂੰ ਸਾਲ ਹੋ ਜਾਣਾ ਸਾਡੇ ਤਿੰਨੇ ਮੋਰਚਿਆਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡੇ ਇਕੱਠ ਕਰਾਂਗੇ ਉਹ ਜਿਹੜੀਆਂ ਤਰੀਕਾਂ ਦਾ ਐਲਾਨ ਹੈ ਉਹ ਅਸੀਂ ਰੈਅ ਕਰਕੇ ਬਾਕੀ ਕਰਨਾ ਦੂਜਾ ਜਿਹੜਾ ਕੱਲ 26 ਤਰੀਕ ਨੂੰ ਅੱਜ 22 ਤਰੀਕ ਹੋ ਗਈ ਹੈ 26 ਤਰੀਕ ਨੂੰ ਪੂਰੇ ਭਾਰ ਦੇ ਵਿੱਚ ਜਿਹੜਾ ਅਸੀਂ ਟਰੈਟ ਅੱਗੇ ਕਹਿੰਦੇ ਹੁੰਦੇ ਸੀ ਟਰੈਟ ਮਾਰਚ ਕਰਨਾ ਐਤ ਕੀ ਸ਼ਬਦ ਦੇ ਵਿੱਚ ਤਬਦੀਲੀ ਐ ਟਰੈਟ ਮਾਰਚ ਨਹੀਂ ਕਰਨਾ ਅਸੀਂ ਐਤ ਕੀ ਘਰਾਂ ਚੋਂ ਟਰੈਟ ਕੱਢ ਕੇ ਸੜਕਾਂ ਤੇ ਲੈ ਕੇ ਆਉਣੇ ਨੇ ਟੂਲ ਪਲਾਜ਼ਾਂ ਤੇ ਆਉਣੇ ਨੇ ਐਮਪੀਆਂ ਦੇ ਘਰਾਂ ਚ ਆਉਣਾ ਜਿਹੜੇ ਸਾਡੇ ਸ਼ੈਲੋ ਗਦਾਮ ਬਲੇ ਨੇ ਉਹਨਾਂ ਚ ਲੈ ਕੇ ਜਾਣਾ ਵੱਡੇ ਮੌਲਾ ਚ ਲੈ ਕੇ ਜਾਣਾ ਜਾਣੇ ਟਰੈਟਾਂ ਦਾ ਮੂਹ ਐਤ ਕੀ ਉਹਨਾਂ ਘਰਾਂਆਂ ਕੰਨੀ ਕਰਨਾ ਜਿਹੜੇ ਗੈਡ ਦੇ ਤਹਿਤ ਐਮਐਸਪੀ ਗਰੰਟੀ ਕਾਨੂੰਨ ਦੇ ਵਿੱਚ ਡਿੱਕਾ ਬਣੇ ਹੋਏ ਨੇ ਤਾਂ ਨਾਲ ਅਸੀਂ ਜਿਹੜਾ ਅਗਲੇ ਪ੍ਰੋਗਰਾਮ ਨੇ ਉਹ ਐਵੇਂ ਜਿਕਰ ਤੇ ਵੱਡੀ ਗਿਣਤੀ ਦੇ ਵਿੱਚ ਕਰਾਂਗੇ ਖਾਸ ਕਰਕੇ ਮੈਂ ਅੱਜ ਜਿਹੜੀਆਂ ਬਹੁਤ ਲੋਕਾਂ ਦੀਆਂ ਆਸਾਂ ਸੀ ਉਮੀਦਾਂ ਸੀ ਵੀ ਢੱਲੇਵਾਲ ਸਾਹਿਬ ਨੂੰ ਬਾਹਰ ਕਿਦੋਂ ਲੈ ਕੇ ਆ ਰਹੇ ਤਾਂ ਉਹ ਅੱਜ ਮੈਨੂੰ ਲੱਗਦਾ ਹੈ ਪਰਮਾਤਮਾ ਦੀ ਮਿਹਰ ਤੇ ਲੋਕਾਂ ਦੀਆਂ ਅਰਦਾਸਾਂ ਸਾਡੇ ਪਰਿਵਾਰਾਂ ਦੀਆਂ ਅਰਦਾਸਾਂ ਅੱਜ ਵਧੀਆ ਸਿਹਤ ਉਹਨਾਂ ਦੀ ਜਿਹੜੀ ਅਸੀਂ ਸੈਪਟ ਕਰਨ ਦੇ ਵਿੱਚ ਕਾਮਯਾਬ ਹੈ ਥੋੜੀ ਜੀ ਦਿੱਕਤ ਆਈ ਹੈ ਉਹ ਅਸੀਂ ਡਾਕਟਰਾਂ ਤੋਂ ਪੁੱਛਾਂਗੇ ਕਿ ਜਿਹੜਾ ਇਹਨਾਂ ਦੇ ਇੱਕ ਟੀਕਾ ਲੱਗ ਰਿਹਾ ਜਿਹੜੀ ਉਲਟੀ ਆਉਣ ਵਾਲਾ ਰਾਤ ਦੀ ਜਿਹੜੀ ਗੈਪ ਪਿਆ ਉਹ ਜਦੋਂ ਅਸੀਂ ਇੱਥੇ ਲੈ ਕੇ ਆ ਰਹੇ ਸੀ ਉਹ ਦਿੱਕਤ ਆ ਰਹੀ ਸੀ ਢੱਲੇਵਾਲ ਸਾਹਿਬ ਕਹ ਰਿਹਾ ਸੀ ਵੀ ਥੋੜਾ ਜਿਹਾ ਮੈਨੂੰ ਪਾਣੀ ਦਿਓ ਹੋ ਸਕਦਾ ਮੈਨੂੰ ਉਲਟੀ ਨਾ ਆ ਜੇ ਤਾਂ ਉਹ ਡਾਕਟਰਾਂ ਤੋਂ ਵੀ ਅਸੀਂ ਪੁੱਛਾਂਗੇ ਵੀ ਕੀ ਇਹ ਲਗਾਤਾਰੀ ਟੀਕਾ ਚੱਲੂਗਾ ਜਾਏ ਇੱਕ ਦਿਨ ਗੈਪ ਪਾ ਕੇ ਇਹਨੂੰ ਦੇਖੀਏ ਵੀ ਉਹ ਠੀਕ ਹੁੰਦੇ ਆ ਕਿ ਨਹੀਂ ਹੁੰਦੇ ਤਾਂ ਉਹ ਸਾਰੀ ਸਥਿਤੀ ਦੇ ਵਿੱਚ ਮੈਂ ਖਾਸ ਕਰਕੇ ਪੂਰੇ ਭਾਰ ਦੇ ਲੋਕਾਂ ਨੂੰ ਕਿ ਇਸ ਮੋਰਚੇ ਦੇ ਨਾਲ ਛੋਡੀਆਂ ਆਸਾਂ ਜੁੜੀਆਂ ਡੱਲੇਵਾਲ ਸਾਹਿਬ ਦੀਆਂ ਜਿਨ੍ਹਾਂ ਆਪਾਂ ਚਾਰ ਜਰਮਰੀ ਦਾ ਕੱਟ ਕੀਤਾ 3 ਤਰੀਕ ਦਾ ਆਪਾਂ ਪੰਜਾਬ ਬੰਦ ਕੀਤਾ ਉਹ ਛੋਡੀਆਂ ਸਾਰੀਆਂ ਆਸਾਂ ਨੇ ਤੇ ਛੋਟੇ ਇਕੱਠਾ ਨੇ ਇਸ ਲਈ ਮੈਂ ਕਹਿੰਦਾ ਇੱਕ ਪੜਾ ਅਸੀਂ ਮੋਰਚਾ ਅੱਗੇ ਹੋਇਆ ਜਿਹੜਾ 14 ਫਰਵਰੀ ਨੂੰ ਪਾਰ ਸਰਕਾਰ ਨਾਲ ਜਿਹੜੀ ਮੀਟਿੰਗ ਇਸ ਮੰਗਾਂ ਤੇ ਰੱਖੀ ਗਈ ਹੈ ਆਸ ਹੈ ਕਿ ਪਾਰ ਸਰਕਾਰ ਜਿਹੜੀ ਐਮਐਸਪੀ ਗਰੰਟੀ ਕਾਨੂੰ ਸੁਆਮੀਨਾਥਨ ਦੀ ਰਿਪੋਰਟ ਕਰਜੇ ਤੋਂ ਜਿਹੜੇ ਕਿਸਾਨ ਮਜ਼ਦੂਰ ਖੁਦਕਸ਼ੀਆਂ ਕਰ ਰਹੇ ਨੇ ਇਹ ਸਾਡੀਆਂ 12 ਮੰਗਾਂ ਤੇ ਗੌਰ ਕਰਕੇ ਅਮਲ ਦੇ ਵਿੱਚ ਲੈ ਕੇ ਆਊਗੀ ਇਹਨਾਂ ਮੈਂ ਕਹਿੰਦਾ ਸਾਡੇ ਨਾਲ ਜਿਹੜੇ ਅਗਲੇ ਸਾਡੇ ਜਿਹੜੀ ਇੱਕ ਪਾਸ